ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ ਵਿੱਚ ਅਸੀਂ ਬਹੁਤ ਹੀ ਸਿੰਪਲੀਫਾਈ ਕਰਕੇ ਅਨਹਦ ਨਾਦ ਬਾਰੇ ਆਪ ਜੀ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਇਹਦੇ 'ਚ ਅਸੀਂ ਪੰਜ, ਜਿਸ ਤਰ੍ਹਾਂ ਓਲੰਪਿਕ ਦੇ ਸਰਕਲ ਹੁੰਦੇ ਨੇ, ਉਸ ਤਰ੍ਹਾਂ ਦੇ ਪੰਜ ਸਰਕਲ ਅਸੀਂ ਬਣਾਏ ਨੇ ਔਰ ਇਹਦੇ ਵਿੱਚ ਜਿਹੜਾ ਸਭ ਤੋਂ ਉੱਪਰ ਵਾਲਾ ਸਰਕਲ ਹੈ, ਇਹਨੂੰ ਅਸੀਂ ਨਾਦ ਕਹਿੰਦੇ ਹਾਂ। ਉਹ ਨਾਦ ਦਾ ਸਰਕਲ ਹੈ। ਨਾਦ ਕੀ ਹੈ? ਨਾਦ ਆਵਾਜ਼ ਹੈ, ਸਾਊਂਡ ਹੈ। ਜਦੋਂ ਦੋ ਚੀਜ਼ਾਂ ਆਪਸ 'ਚ ਟਕਰਾਉਂਦੀਆਂ ਨੇ ਤਾਂ ਉਹ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ, ਉਹਨੂੰ ਅਸੀਂ ਨਾਦ ਕਹਿੰਦੇ ਹਾਂ। ਨਦੀਆਂ ਦਾ ਵਗਣ ਦੀ ਜਿਹੜੀ ਆਵਾਜ਼ ਹੈ, ਝਰਨਿਆਂ ਦੀ ਆਵਾਜ਼ ਹੈ, ਦਰਖਤਾਂ ਦੇ ਪੱਤੇ ਖੜਕ ਕੇ ਜਿਹੜੀ ਆਵਾਜ਼ ਮਿਲਦੀ ਹੈ, ਜਿਹੜਾ ਅਸੀਂ ਬੋਲਦੇ ਹਾਂ, ਸਾਡੇ ਵੋਕਲ ਕੋਰਡ ਦੇ ਨਾਲ ਸਾਊਂਡ ਜਿਹੜੀ ਸਟਰਕ ਕਰਦੀ ਹੈ ਤੇ ਉੱਥੋਂ ਆਵਾਜ਼ ਪੈਦਾ ਹੁੰਦੀ ਹੈ। ਯਾਨੀ ਕਿ ਦੁਨੀਆ ਦੀ ਹਰ ਆਵਾਜ਼ ਜਿਹੜੀ ਹੈ, ਉਹ ਦੋ ਚੀਜ਼ਾਂ ਦੇ ਟਕਰਾਉਣ ਤੋਂ ਪੈਦਾ ਹੁੰਦੀ ਹੈ। ਇਹਨੂੰ ਅਸੀਂ ਨਾਦ ਕਹਿੰਦੇ ਹਾਂ। ਔਰ ਇਸ ਤੋਂ ਬਾਅਦ ਜਿਹੜੇ ਥੱਲੇ ਦੋ ਸਰਕਲ ਨੇ ਜਿਹੜੇ, ਉਹਦੇ 'ਚ ਇੱਕ ਹੈ ਆਹਦ ਨਾਦ ਤੇ ਇੱਕ ਹੈ ਅਨਾਹਦ ਨਾਦ। ਆਹਦ ਨਾਦ ਕੀ ਹੋਇਆ? ਜਦੋਂ ਦੋ ਚੀਜ਼ਾਂ ਟਕਰਾ ਕੇ ਜਿਹੜਾ ਨਾਦ ਪੈਦਾ ਹੁੰਦਾ ਹੈ, ਉਹਨੂੰ ਅਸੀਂ ਆਹਦ ਨਾਦ ਕਹਿ ਦਿੰਦੇ ਹਾਂ। ਔਰ ਦੂਸਰਾ ਜਿਹੜਾ ਹੈ, ਜਿਹੜਾ ਅਸੀਂ ਮੋਸਟ ਇੰਪੋਰਟੈਂਟ ਜਿਹੜਾ ਹੈ, ਉਹ ਹੈ ਅਨਾਹਦ ਨਾਦ। ਇਹ ਉਹ ਨਾਦ ਹੈ ਜਿਹੜਾ ਅਸੀਂ ਤੀਸਰੇ ਸਰਕਲ 'ਚ ਦਿਖਾ ਰਹੇ ਹਾਂ। ਇਹ ਉਹ ਅਨਾਹਦ ਨਾਦ ਹੈ ਜਿਹੜਾ ਆਪ ਮੁਹਾਰੇ ਪੈਦਾ ਹੁੰਦਾ ਹੈ, ਜਿਹੜਾ ਉਸ ਵਾਹਿਗੁਰੂ ਦੀ ਮਿਹਰ ਨਾਲ ਪੈਦਾ ਹੁੰਦਾ ਹੈ, ਜਿਹੜਾ ਦੋ ਚੀਜ਼ਾਂ ਦੇ ਟਕਰਾਉਣ ਤੋਂ ਬਿਨਾਂ ਪੈਦਾ ਹੁੰਦਾ ਹੈ, ਜਿਹੜਾ ਸਾਰੀ ਕਾਇਨਾਤ 'ਚ ਹੈ, ਜਿਹਨੂੰ sound of energy, sound of Allah, sound of God, ਬਾਂਗੇ ਇਲਾਹੀ, ਬਾਂਗੇ ਆਸਮਾਨੀ, ਵੇਦਾਂ ਦੇ ਵਿੱਚ ਔਰ ਸ਼੍ਰੀ ਮੱਦ ਭਗਵਤ ਗੀਤਾ ਦੇ ਵਿੱਚ ਇਹਨੂੰ ਅਸੀਂ ਦਿਵਿਆ ਧੁਨੀ ਕਹਿ ਦਿੰਦੇ ਹਾਂ। ਔਰ ਯੂਰਪ ਦੇ ਸੰਤ ਇਹਨੂੰ ਮਿਸਟੀਕਲ ਸੈਂਸੇਸ਼ਨ ਕਹਿੰਦੇ ਆ, ਲੇਕਿਨ ਇਹ ਇਨਸਾਨ ਦੇ ਜੀਵਨ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਹੈ ਔਰ ਜਿੰਨਾ ਇਹ ਇੰਪੋਰਟੈਂਟ ਸੀ, ਓਨਾ ਹੀ ਇਹਨੂੰ ਭੁਲਾਇਆ ਗਿਆ ਹੈ। ਗੁਰਬਾਣੀ ਵਿੱਚ ਬਹੁਤ ਸਾਰੇ ਸ਼ਲੋਕ ਆਉਂਦੇ ਨੇ ਜਿਹੜੇ ਕਹਿੰਦੇ ਨੇ, ਸਤਿਗੁਰ ਆਇਓ ਸ਼ਰਨ ਤਿਹਾਰੀ, ਮਿਲੇ ਸੁਖ ਨਾਮ ਹਰ ਸ਼ੋਭਾ, ਚਿੰਤਾ ਲਹੇ ਹਮਾਰੀ। 713 ਅੰਗ ਗੁਰੂ ਅਰਜਨ ਦੇਵ ਜੀ ਦਾ ਸ਼ਲੋਕ ਹੈ ਇਹ। ਹੁਣ ਇਹ 'ਚ ਕੀ ਹੈ? ਸਤਿਗੁਰ ਆਇਓ ਸ਼ਰਨ ਤਿਹਾਰੀ। ਅਸੀਂ ਸਤਿਗੁਰ ਦੀ ਸ਼ਰਨ ਨਹੀਂ ਜਾਣਾ, ਬਲਕਿ ਸਤਿਗੁਰ ਸਾਡੀ ਸ਼ਰਨ 'ਚ ਆਇਆ ਹੋਇਆ ਹੈ। ਔਰ ਕੀ ਆਇਆ ਹੋਇਆ ਹੈ ਉਹ? ਜਿਹੜਾ ਸਾਡੇ ਅੰਦਰ ਅਨਹਦ ਨਾਦ ਵੱਜਦਾ ਹੈ, ਇਹ ਉਹਨੂੰ ਹੀ ਮੁਖਾਤਿਬ ਹੋ ਕੇ ਗੁਰਬਾਣੀ ਕਹਿ ਰਹੀ ਹੈ ਕਿ ਸਤਿਗੁਰ ਆਇਓ ਸ਼ਰਨ ਤਿਹਾਰੀ। ਇਸੇ ਤਰ੍ਹਾਂ ਹੀ ਸਭ ਕੁਝ ਘਰ ਮਾਹੀ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਇਹ ਵੀ ਬਾਣੀ ਕਹਿੰਦੀ ਹੈ। ਸਾਰਾ ਕੁਝ ਜੋ ਕੁਝ ਵੀ ਹੈ, ਉਹ ਸਾਡੇ ਅੰਦਰ ਹੈ। ਅਸੀਂ ਉਹਨੂੰ ਜੇ ਬਾਹਰ ਜਾ ਕੇ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਉਹ ਨਹੀਂ ਮਿਲਦਾ। ਬਾਣੀ ਅੱਗੇ ਸ਼ਬਦ ਆਉਂਦਾ ਹੈ 201 ਅੰਗ ਤੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ 201 ਅੰਗ ਤੇ ਇਹ ਵੀ ਗੁਰੂ ਅਰਜਨ ਦੇਵ ਜੀ ਦਾ ਸ਼ਲੋਕ ਹੈ, ਜਿਸ 'ਚ ਉਹ ਕਹਿੰਦੇ ਤੁਸੀਂ ਥਿਰ ਹੋ ਕੇ, ਥਿਰ ਘਰ ਬੈਸੋ ਹਰ ਜਨ ਪਿਆਰੇ। ਕਹਿੰਦੇ ਮੇਰੇ ਪਿਆਰਿਓ ਹਰਜਨੋ, ਤੁਸੀਂ ਥਿਰ ਹੋ ਕੇ ਆਪਣੇ ਘਰ ਦੇ ਅੰਦਰ ਬਹਿ ਜਾਓ। ਘਰ ਕਿਹੜਾ ਹੈ? ਸਾਡੀ ਬਾਡੀ ਸਾਡਾ ਘਰ ਹੈ ਤੇ ਉਹਦੇ ਅੰਦਰ ਤੇ ਤੁਸੀਂ ਥਿਰ ਹੋ ਕੇ ਬਹਿ ਜਾਓਗੇ ਤਾਂ ਫਿਰ ਸਤਿਗੁਰ ਤੁਮਰੇ ਕਾਜ ਸਵਾਰੇ, ਜਿਹੜੇ ਤੁਹਾਡੇ ਕਾਜ ਨੇ ਉਹ ਸਾਰੇ ਸਤਿਗੁਰ ਸਵਾਰ ਦੇਗਾ। ਇਹ ਜਿਹੜਾ ਹੈ ਅਨਹਦ ਨਾਦ ਦਾ ਜਿਹੜਾ ਤੀਸਰਾ ਹੈ, ਦੂਸਰਾ ਸਰਕਲ ਸੀ ਨਾਦ ਦਾ, ਤੀਸਰਾ ਹੈ ਅਨਹਦ ਨਾਦ ਦਾ। ਸੋ ਜਿਹੜਾ ਤੀਸਰਾ ਸਰਕਲ ਤੋਂ ਬਾਅਦ ਜਿਹੜਾ ਅਸੀਂ ਦੋ ਸਰਕਲ ਹੋਰ ਲੈਣੇ ਨੇ ਅੱਗੇ, ਚੌਥਾ ਸਰਕਲ ਕੀ ਹੈ? ਜਿਹੜਾ ਨਾਦ ਹੈ, ਇਹ ਆਊਟਸਾਈਡ ਦੀ ਬਾਡੀ ਵੀ ਹੈ, ਇਹ ਅੱਗੇ ਇਹ ਪੰਜਵਾਂ ਸਰਕਲ ਜਿਹੜਾ ਹੈ, ਇਹ ਇਨਸਾਈਡ ਦਾ ਬਾਡੀ ਵੀ ਹੈ। ਜਦੋਂ ਇਹ ਸਾਡੇ ਜਿਹੜਾ ਬਾਹਰ ਹੈ, ਉਹ ਕੀ ਹੈ ਕਿ ਸਾਡੀ ਬਾਡੀ ਦੇ ਬਾਹਰ ਵੀ ਇਹ ਅਨਹਦ ਨਾਦ ਵੱਜ ਰਿਹਾ ਹੈ, ਉਹ ਨਿਰੰਤਰ ਵੱਜ ਰਿਹਾ ਹੈ ਔਰ ਜਿਹੜਾ ਸਾਰਾ ਪੂਰੀ ਦੀ ਪੂਰੀ ਜਿਹੜੀ ਕਾਇਨਾਤ ਹੈ, ਉਹਦੇ ਵਿੱਚ ਇਹ ਅਨਹਦ ਨਾਦ ਵੱਜ ਰਿਹਾ ਹੈ। ਤੁਸੀਂ ਸਮੁੰਦਰ ਦੀ ਗਹਿਰਾਈ ਚਲੇ ਜਾਓ, ਤੁਸੀਂ ਚਾਹੇ ਚੰਦਰਮਾ ਤੇ ਚਲੇ ਜਾਓ, ਚਾਹੇ ਤੁਸੀਂ ਕਿਸੇ ਹੋਰ ਕਿਸੇ ਗ੍ਰਹਿ ਤੇ ਚਲੇ ਜਾਓ, ਥਰੂ ਆਊਟ ਸਪੇਸ 'ਚ, ਸਾਊਂਡ ਆਫ ਸਪੇਸ ਵੀ ਕਹਿੰਦੇ ਇਹਨੂੰ, ਇਹ ਸਾਰੀ ਸਪੇਸ 'ਚ ਵੱਜ ਰਿਹਾ। ਇਹਨੂੰ ਸਾਇੰਸ ਨੇ ਪ੍ਰੂਵ ਕਰ ਦਿੱਤਾ ਹੈ। ਤੇ ਇਹ ਆਊਟਸਾਈਡ ਦਾ ਬਾਡੀ ਵੀ ਹੈ ਤੇ ਇਨਸਾਈਡ ਦਾ ਬਾਡੀ ਵੀ ਹੈ। ਆਊਟਸਾਈਡ ਦਾ ਬਾਡੀ ਜਿਹੜਾ ਹੈ, ਇਹ ਸਾਰੀ ਕਾਇਨਾਤ 'ਚ ਵੱਜ ਰਿਹਾ ਹੈ, ਲੇਕਿਨ ਅਸੀਂ ਆਪਣੇ ਆਪ ਨੂੰ ਕਦੇ ਵੀ ਤਿਆਰ ਨਹੀਂ ਕਰਦੇ। ਉਹ ਪਰਮਾਤਮਾ, ਉਹ ਅੱਲਾ, ਉਹ ਗੋਡ, ਉਹ ਵਾਹਿਗੁਰੂ ਹਰ ਵੇਲੇ ਸਾਡੇ ਉੱਤੇ ਆਨੰਦ ਦੀ, ਸਾਡੇ ਉੱਤੇ ਐਨਰਜੀ ਉਹਦੀ ਸਾਡੇ ਉੱਤੇ ਵਰ ਰਹੀ ਹੈ, ਲੇਕਿਨ ਅਸੀਂ ਉਹਨੂੰ ਰਿਸੀਵ ਕਰਨ ਨੂੰ ਤਿਆਰ ਨਹੀਂ। ਜਦੋਂ ਅਸੀਂ ਮੀਂਹ ਦੇ ਵਿੱਚ ਇੱਕ ਘੜਾ ਪੁੱਠਾ ਕਰਕੇ ਰੱਖ ਦਈਏ ਔਰ ਬਾਅਦ 'ਚ ਜਾ ਕੇ ਉਹਨੂੰ ਸਿੱਧਾ ਕਰਕੇ ਦੇਖੀਏ, ਅਸੀਂ ਕਹੀਏ ਇਹ 'ਚ ਪਾਣੀ ਨਹੀਂ ਪਿਆ, ਤੇ ਤਾਂ ਇਹ 'ਚ ਮੀਂਹ ਪਿਆ ਹੀ ਨਹੀਂ। ਸੋ ਭਾਈ, ਉਹ 'ਚ ਮੀਂਹ ਪਏਗਾ ਕਿਸ ਤਰ੍ਹਾਂ, ਜਦੋਂ ਅਸੀਂ ਘੜਾ ਤਾਂ ਪੁੱਠਾ ਰੱਖਿਆ ਸੀ? ਉਹ 'ਚ ਮੀਂਹ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਇਸੇ ਤਰ੍ਹਾਂ ਹੀ ਅਸੀਂ ਬਹੁਤ ਹੀ ਆਪਣੇ ਆਪ ਨੂੰ ਉਲਟਾ ਕੀਤਾ ਹੋਇਆ ਹੈ, ਅਸੀਂ ਆਪਣੇ ਆਪ ਨੂੰ ਗੁਰੂ ਤੋਂ ਬੇਮੁਖ ਕੀਤਾ ਹੋਇਆ ਹੈ, ਤਾਂ ਹੀ ਸਾਨੂੰ ਇਹ ਅਨਹਦ ਨਾਦ ਜਿਹੜਾ ਹੈ, ਇਹ ਸੁਣਾਈ ਨਹੀਂ ਦਿੰਦਾ। ਲੇਕਿਨ ਇਹ ਇਨਸਾਨ ਦੀ ਮੁੱਢਲੀ ਲੋੜ ਹੈ। ਜਿਵੇਂ ਬਾਣੀ ਕਹਿੰਦੀ ਹੈ, "ਹਰ ਬਿਸਰਤ ਸੋ ਮੂਆ, ਬਿਨ ਸਿਮਰਨ ਹੈ ਆਤਮ ਘਾਤੀ, ਬਿਨ ਸਿਮਰਨ ਕੂਕਰ ਹਰਕਾਇਆ, ਸਾਕਤ ਲੋਭੀ ਬੁੱਧ ਨਾ ਪਾਇਆ, ਬਿਨ ਸਿਮਰਨ ਪੈ ਕੂਕਰ ਕਾਮ, ਸਾਕਤ ਬੇਸਵਾ ਪੂਤ ਨਿਨਾਮ।" ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਲੋਕ ਆਪਾਂ ਨੂੰ ਗੁਰਬਾਣੀ 'ਚ ਮਿਲਦੇ ਨੇ। ਤੇ ਦੂਜੇ ਪਾਸੇ ਇਹ ਵੀ ਕਹਿੰਦੀ ਹੈ ਬਾਣੀ ਕਿ "ਕੋਟ ਜਪ ਤਪ ਵਿਸ਼ਰਾਮ, ਰਿੱਧ ਬੁੱਧ ਸਿੱਧ ਸੁਰ ਗਿਆਨ, ਅਨੇਕ ਰੂਪ ਰੰਗ ਭੋਗ ਰਸੇ, ਗੁਰਮੁਖ ਨਿਮਖ ਨਾਮ ਹਿਰਦੇ ਵਸੇ।" ਜੇ ਤੁਹਾਡੇ ਹਿਰਦੇ 'ਚ ਨਿਮਖ ਜਾਂ ਇਹ ਜਿਹੜਾ ਅਨਹਦ ਨਾਦ ਵਸ ਜਾਂਦਾ ਹੈ, ਵਸਿਆ ਤਾਂ ਸਾਡੇ ਅੰਦਰ ਹੈ ਆਲਰੇਡੀ, ਠਾਕਰ ਮੇਰਾ ਸਦ ਬਲੰਤਾ ਤਾਂ ਸਦਾ ਹੀ ਹੈ, ਲੇਕਿਨ ਅਸੀਂ ਉਹਨੂੰ ਕਦੀ ਪਛਾਣਿਆ ਨਹੀਂ। ਜਦੋਂ ਅਸੀਂ ਨਿਮਖ ਜਿਹਾ ਵੀ ਪਛਾਣ ਜਾਵਾਂਗੇ ਤਾਂ ਫਿਰ ਕੀ ਕਹਿੰਦੇ ਨੇ ਗੁਰਬਾਣੀ 'ਚ ਕਿ ਸਰਬ ਸੁਖ ਆਨੰਦ ਅਰੋਗਾ, ਸਾਰੇ ਸੁੱਖ ਸਾਨੂੰ ਮਿਲ ਜਾਣਗੇ, ਆਨੰਦ, ਜਿੰਨੇ ਵੀ ਆਨੰਦ ਨੇ ਦੁਨੀਆ ਦੇ, ਉਹ ਸਾਰੇ ਮਿਲ ਜਾਣਗੇ। ਸਰਬ ਸੁਖ ਆਨੰਦ, ਸਾਰੇ ਆਨੰਦ ਮਿਲ ਜਾਣਗੇ। ਅਰੋਗਾ, ਦੇਹ ਅਰੋਗਤਾ ਮਿਲ ਜਾਏਗੀ। ਆਵੇ ਨਾ ਜਾਵੇ ਡੋਲੇ ਕਤੁ ਨਾਹੀ, ਜਾ ਕੇ ਨਾਮ ਵਸੇ ਮਨ ਮਾਹੀ। ਜਦੋਂ ਇਹ ਸਾਡੇ ਮਨ 'ਚ ਵਸ ਗਿਆ, ਸਾਡੇ ਸਰੀਰ 'ਚ ਜਦੋਂ ਵਸਿਆ ਹੋਇਆ ਸਾਨੂੰ ਸੁਣਨ ਲੱਗ ਗਿਆ, ਤੇ ਸਾਡੇ ਸਾਰੇ ਹੀ ਕਾਜ ਜਿਹੜੇ ਨੇ ਉਹ ਸੌਰ ਜਾਣਗੇ। ਔਰ ਬਹੁਤ ਹੀ ਇਹ ਸਿੰਪਲ ਹੈ। ਮੈਂ ਇਹ ਗੱਲ ਨੂੰ ਬੜੇ ਹੀ ਮਾਣ ਨਾਲ ਕਹਿਣਾ ਕਿ ਦਾਤੇ ਨੇ ਮੇਰੇ ਤੇ ਕੁਝ ਮਿਹਰ ਕੀਤੀ, ਪ੍ਰਸ਼ਾਦ ਮਿਲਿਆ। ਔਰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਓਪਨਿੰਗ ਵਰਡ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਹੜਾ ਇੱਕ ਓੰਕਾਰ ਹੈ, ਉਹ ਇੱਕ ਕੀ ਹੈ? ਇੱਕ ਅਨਹਦ ਨਾਦ ਹੈ। ਔਰ ਓੰਕਾਰ ਕੀ ਹੈ? ਓੰਕਾਰ ਕੋਈ ਸ਼ਬਦ ਨਹੀਂ ਹੁੰਦਾ। ਓੰਕਾਰ ਜਿਹੜਾ ਹੈ, ਇਹ ਇੱਕ ਧੁਨ ਦਾ ਨਾਮ ਹੈ, ਇੱਕ ਧੁਨ ਹੈ, ਇਹ ਉਹਨੂੰ ਰਿਪਰੈਜ਼ੈਂਟ ਕਰਦਾ ਹੈ, ਐਨਰਜੀ ਦੀ ਧੁਨ ਹੈ। ਔਰ ਤੁਸੀਂ ਦੇਖੋਗੇ ਓੰਕਾਰ ਦੇ ਉੱਪਰ ਜਿਹੜਾ ਹੈ ਉਹ ਵੇਵਸ ਬਣੀਆਂ ਹੋਈਆਂ ਨੇ ਔਰ ਉਹ ਇਸ ਨੂੰ ਰਿਪਰੈਜ਼ੈਂਟ ਕਰਦੀਆਂ ਨੇ। ਤੇ ਜਿਹੜਾ ਇਹ ਇੱਕ ਓੰਕਾਰ ਹੈ, ਇਹੀ ਸਤਿਗੁਰ ਦਾ ਪ੍ਰਸ਼ਾਦ ਹੈ। ਇਹ ਸਾਨੂੰ ਸਾਰਿਆਂ ਨੂੰ ਜਿਹੜਾ ਪ੍ਰਸ਼ਾਦ ਗੁਰਦੁਆਰੇ ਸਾਨੂੰ ਮਿਲਦਾ ਹੈ, ਉਹ ਸਿੰਬੋਲਿਕ ਪ੍ਰਸ਼ਾਦ ਹੈ ਔਰ ਅਸਲ ਜਿਹੜਾ ਪ੍ਰਸ਼ਾਦ ਹੈ, ਉਹ ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਸਤਿਗੁਰ ਪ੍ਰਸਾਦ ਜਿਹੜਾ ਹੈ, ਉਹ ਅਨਹਦ ਨਾਦ ਨੂੰ ਹੀ ਸਤਿਗੁਰ ਪ੍ਰਸਾਦ ਕਹਿ ਕੇ ਬਾਣੀ 'ਚ ਸਾਨੂੰ ਦੱਸਿਆ ਗਿਆ ਹੈ। ਲੇਕਿਨ ਅਸੀਂ ਸਦਾ ਹੀ ਬੇਮੁਖ ਰਹਿੰਦੇ ਹਾਂ, ਅਸੀਂ ਉਹ ਤੋਂ ਦੂਰ ਰਹਿੰਦੇ ਹਾਂ। ਔਰ ਮੈਂ ਇਹ ਗੱਲ ਬੜੇ ਮਾਣ ਨਾਲ, ਬੜੇ ਸਤਿਕਾਰ ਨਾਲ, ਬੜੇ ਦਾਅਵੇ ਨਾਲ ਇਹ ਕਹਿੰਦਾ ਹਾਂ ਕਿ ਜੇ ਸਾਨੂੰ ਆਪਣੀ ਕੌਮ ਨੂੰ, ਆਪਣੀ ਇਸ ਕਾਇਨਾਤ ਨੂੰ, ਸਾਰੀ ਨੂੰ, ਸਾਰੀ ਲੋਕਾਈ ਨੂੰ ਜੇ ਅਸੀਂ ਇੱਕ ਚੰਗੇ ਰਾਹ ਤੇ ਤੋਰਨਾ ਹੈ, ਇੱਕ ਚੰਗਾ ਵਰਲਡ ਪੀਸ ਜੇ ਕਾਇਮ ਕਰਨੀ ਹੈ, ਜੇ ਵਰਲਡ ਦੇ ਵਿੱਚ ਸੱਚੇ ਸੁੱਚੇ ਲੋਕ ਪੈਦਾ ਕਰਨੇ ਨੇ, ਜੇ ਵਰਲਡ ਦੇ ਵਿੱਚ ਨਫ਼ਰਤ ਨੂੰ ਜੜ੍ਹੋਂ ਖਤਮ ਕਰਨਾ ਹੈ, ਤਾਂ ਸਾਨੂੰ ਸਾਰੀ ਲੋਕਾਈ ਨੂੰ ਇਹ ਅਨਹਦ ਨਾਦ ਬਾਰੇ ਦੱਸਣਾ ਪਏਗਾ, ਐਜੂਕੇਟ ਕਰਨਾ ਪਏਗਾ ਔਰ ਇਹਨੂੰ ਦੱਸ ਕੇ ਲੋਕਾਂ ਨੂੰ ਇਹਦਾ ਪ੍ਰਸ਼ਾਦ ਦੇਣਾ ਪਏਗਾ। ਇਹ ਕਿਸੇ ਧਰਮ ਦੀ ਬਾਉਂਡਰੀ ਨਾਲ ਬੰਨ੍ਹਿਆ ਹੋਇਆ ਨਹੀਂ ਹੈ। It is common to all the religion, all the sects, all the territories. There is no boundary wall for Anahad Naad, ਯਾਨੀ ਕਿ ਇਹਦੀ ਕੋਈ ਹੱਦ ਨਹੀਂ ਹੈ। ਇਹਨੂੰ ਅਸੀਂ ਅਨਹਦ ਕਹਿੰਦੇ ਹਾਂ, ਜਿਹਦਾ ਮਤਲਬ ਹੈ ਕਿ ਇਹਦੀ ਕੋਈ ਹੱਦ ਨਹੀਂ ਹੁੰਦੀ। ਇਹ ਵੀ ਇਹਦਾ ਮਤਲਬ ਹੈ।